ਹਲਵਾਰਾ ਏਅਰਪੋਰਟ ਪੱਚੀ ਸਾਲਾਂ ਬਾਅਦ ਆਪਣਾ ਸੁਪਨਾ ਸੱਚ ਹੋਣ ਜਾ ਰਿਹਾ ਹੈ, ਏਅਰਪੋਰਟ ਬਣ ਚੁੱਕਾ ਹੈ। ਮੈਨੂੰ ਪਤਾ ਹੈ ਸਾਡਾ ਅੱਧਾ ਸ਼ਹਿਰ ਉਧਰ ਨਹਿਰ ਵੱਲ ਸ਼ਿਫਟ ਹੋ ਗਿਆ। ਉੱਥੇ ਵੀ ਚਾਰ ਸਿੱਧਵਾਂ ਕਨਾਲ ਤੇ ਬ੍ਰਿਜਸ ਬਣ ਰਹੇ ਆ, ਜਿਹੜੇ ਕਿ ਬੜੀ ਡਿਮਾਂਡ ਸੀ। ਉਹ ਵੀ ਮੈਂ N H A I ਨੂੰ ਪੁਸ਼ ਕਰਕੇ ਬਣਵਾਇਆ। ਐਲੀਵੇਟਿਡ ਰੋਡ ਦੋ ਹਜ਼ਾਰ ਸੋਲਾਂ ਦੀ ਬਣ ਰਹੀ ਸੀ, ਬੜੀ ਸਨੇਲ ਪੇਸ ਤੇ ਕੰਮ ਚੱਲ ਰਿਹਾ ਸੀ। ਮੈਂ ਹਰ ਹਫਤੇ ਮੀਟਿੰਗ ਲੈ ਕੇ ਡਿਪਟੀ ਕਮਿਸ਼ਨਰ ਨਾਲ, N H A I ਵਾਲਿਆਂ ਨਾਲ, ਬਿਜਲੀ ਬੋਰਡ ਨਾਲ, P W D ਨਾਲ, ਫਾਈਨਲੀ ਉਹ ਰੋਡ ਸਵਾ ਸਾਲ, ਡੇਢ ਸਾਲ ਚ ਬਣ ਗਈ। E S I medical hospital ਉੱਨੀ ਸੌ ਸੱਤਰ ਚ ਬਣਿਆ ਸੀ। ਕਿੰਨੇ ਸਾਲ ਹੋ ਗਏ? ਪਚਵੰਜਾ ਸਾਲ, ਕਿਸੇ ਨੇ ਨਹੀਂ ਦੇਖਿਆ। ਉਹ ਪੂਰਾ ਹੁਣ ਰੈਨੋਵੇਟ ਹੋ ਗਿਆ ਹੈ। ਉੱਥੇ ਹੁਣ ਆਈਸੀਯੂ ਵੀ ਹੈ, ਸੈਂਟਰਲੀ ਏਅਰ ਕੰਡੀਸ਼ਨਡ ਹੋ ਗਿਆ। ਤੇਈ ਕਿਲੋਮੀਟਰ ਦਾ ਸਾਈਕਲ ਟਰੈਕ ਲਾਡੋਵਾਲ ਬਾਈਪਾਸ ਤੇ ਬਣ ਰਿਹਾ, ਪੰਦਰਾਂ ਅਕਤੂਬਰ ਨੂੰ ਚਾਲੂ ਹੋ ਜਾਏਗਾ। ਸੱਤ ਸੌ ਪਾਰਕਿੰਗ ਸਲਾਟ N H A I ਵਾਲੇ ਪਹਿਲੀ ਵਾਰੀ ਇੰਡੀਆ 'ਚ ਬਣਾ ਰਹੇ। ਸਾਈਕਲ ਟਰੈਕ ਔਰ ਪਾਰਕਿੰਗ ਸਲਾਟ ਪਹਿਲੀ ਵਾਰੀ ਕਿਤੇ ਬਣਾ ਰਹੇ ਆ ਔਰ ਉਹ ਦੋਨੋਂ ਚੀਜ਼ਾਂ ਲੁਧਿਆਣੇ 'ਚ ਪਹਿਲੀ ਵਾਰੀ ਆਈਆਂ। ਪਹਿਲੇ ਬੈਚ 'ਚ ਆਪਣਾ ਲੁਧਿਆਣਾ ਰੇਲਵੇ ਸਟੇਸ਼ਨ ਅ, ਹੋ ਰਿਹਾ upgrade. It is it will be like a airport. ਇੱਕ ਇੰਡਸਟਰੀ ਦਾ O T S related issue ਸੀ, ਉਹ ਬੱਤੀ ਸਾਲ ਪੁਰਾਣਾ ਸੀ, ਉਹ ਵੀ ਮੈਂ ਸੀ ਐਮ ਸਾਹਿਬ ਨੂੰ ਰਿਕੁਐਸਟ ਕੀਤੀ, ਫਾਈਨਲੀ ਉਹ ਹੋ ਗਿਆ ਤੇ ਉਹ ਵੀ ਚਾਰ ਸੌ ਤੀਹ ਕਰੋੜ ਰੁਪਏ ਦਾ ਬੈਨੀਫਿਟ ਇੰਡਸਟਰੀ ਦਾ ਹੋਇਆ, ਉਹਦੇ ਚੋਂ ਸੱਤਰ ਪਰਸੈਂਟ ਲੁਧਿਆਣੇ ਵਾਲਿਆਂ ਨੂੰ ਹੋਇਆ।